ਪੰਜਾਬ ਨੈਸ਼ਨਲ ਬੈਂਕ ਦੇ ਜ਼ੋਨ ਦਫ਼ਤਰ ਦੇ ਪ੍ਰਬੰਧਕ ਨਿਰਦੇਸ਼ਾਂ ਤੇ ਮੁੱਖ ਕਾਰਜਕਾਰੀ ਅਧਿਕਾਰੀ ਸ਼੍ਰੀ ਅਸ਼ੋਕ ਚੰਦਰ ਜੀ ਨੇ ਅਮਰਿਤ ਸਰਦਾ ਤੌਰਾ ਕੀਤਾ ਇਸ ਮੌਕੇ ਅਸ਼ੋਕ ਚੰਦਰ ਜੀ ਨੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਿਲੇ ਤੇ ਬੈਂਕ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਇਸ ਮੌਕੇ ਬੈਂਕ ਦੇ ਪ੍ਰਬੰਧਕ ਨਿਰਦੇਸ਼ਕ ਤੇ ਮੁੱਖ ਕਾਰਜਕਾਰੀ ਅਧਿਕਾਰੀ ਅਸ਼ੋਕ ਚੰਦਰ ਨੇ ਕਾਰਪੋਰੇਸ਼ਨ ਸਮਾਜਿਕ ਜ਼ਿੰਮੇਵਾਰੀਆਂ ਸੀਆਰਐਸ ਦੇ ਤਹਿਤ ਪੰਜਾਬ ਨੈਸ਼ਨਲ ਬੈਂਕ ਵੱਲੋਂ 32 ਸੀਟਾਂ ਵਾਲੀ বাস ਖਰੀਦਣ ਦੇ ਲਈ ਹਰਜਿੰਦਰ ਸਿੰਘ ਧਾਮੀ ਨੂੰ 30 ਲੱਖ ਰੁਪਏ ਦਾ ਚੈੱਕ ਪੇਟਾ ਦੇ ਰੂਪ ਵਿੱਚ ਦਿੱਤਾ। ਇਸ ਤੋਂ ਬਾਅਦ 골ਡਨ ਟੈਂਪਲ ਅੰਮ੍ਰਿਤਸਰ ਵਿੱਚ ਮੈਰੀਟਾਈਮ ਹਾਲ ਦੇ ਨੇੜੇ 골ਡਨ ਟੈਂਪਲ ਸਾਖਾ ਦਾ ਵੀ ਉਦਗਾਟਨ ਕੀਤਾ। ਐਵਨ ਪੰਜਾਬੀ ਟੀਵੀ ਲਈ ਸੁਨੀਲ ਖੋਸਲਾ ਦੀ ਵਿਸ਼ੇਸ਼ ਰਿਪੋਰਟ ਪੰਜਾਬ ਨੈਸ਼ਨਲ ਬੈਂਕ ਦੀ ਪਹਿਲਾਂ ਸਾਡੇ ਕੋਲ ਇਸੇ ਸਥਾਨ ਤੇ ਛੋਟੀ ਬ੍ਰਾਂਚ ਸੀ ਪਰ ਬੈਂਕ ਵੱਲੋਂ ਕਿਉਂਕਿ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੇ ਨੈਸ਼ਨਲਾਈਜ਼ਡ ਬੈਂਕ ਆ ਉਹਨਾਂ ਨੂੰ ਪ੍ਰਮੋਟ ਕਰਨਾ ਤੇ ਪ੍ਰਾਇਓਰਟੀ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਮੇਸ਼ਾ ਇੰਚਾਰਜ ਗਿਆ ਇਹ ਛੋਟੀ ਬ੍ਰਾਂਚ ਸੀ ਪਹਿਲਾਂ ਫੇਰੇ ਨਾਲ ਵੱਲੋਂ ਅਪਰੋਚ ਕੀਤਾ ਗਿਆ ਕਿ ਦੇ ਨਾਲ ਸਾਡੇ ਕਿਉਂਕਿ ਜਗ੍ਹਾ ਥੋੜੀ ਪਈ ਸੀ ਵੇਰਾਂ ਇਹ ਸੋਚ ਵਿਚਾਰ ਕਰਕੇ ਅੰਤਰ ਕਮੇਟੀ ਦੇ ਵਿੱਚ ਇਹ ਫੈਸਲਾ ਲੈ ਕੇ ਲੱਗ ਪੱਗੇ ਇਹਨਾਂ ਦਾ ਬ੍ਰਾਂਚ ਜਿਹੜੀ ਕੰਪਲੀਟ ਤਾਂ ਨਹੀਂ ਕਹਿ ਸਕਦੇ ਪਰ ਛੋਟੀ ਬ੍ਰਾਂਚ ਦੇ ਤੌਰ ਦੇ ਉੱਤੇ ਅੱਜ ਨੂੰ ਸਟਾਰਟ ਕੀਤੀ ਗਈ ਮੈਂ ਅਚੇਚੇ ਤੌਰ ਤੇ ਐਮ ਡੀ ਸਾਹਿਬ ਤੇ ਚੇਅਰਮੈਨ ਸਾਹਿਬ ਤੇ ਪੰਜਾਬ ਦੇ ਇਹਨਾਂ ਦੇ ਚਾਰਜ ਸਾਰੇ ਤੇ ਹੋਰ ਆਫੀਸਰ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਆ ਉਹਨਾਂ ਸਾਰਿਆਂ ਨੂੰ ਜਿਉਂ ਆ ਵੀ ਆਖਦਾ ਤੇ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨ ਜਿਹੜੀ ਬ੍ਰਾਂਚ ਇੱਥੇ ਖੁੱਲੀ ਆ ਇਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਸਾਧਕੁਰ ਜੀ ਬਖਸ਼ੇ ਕਰ ਕਿਤੇ ਕਿਰਾਏ ਦੇ ਵਿੱਚ ਵਾਅਦਾ ਕੀਤਾ ਗਿਆ ਚਲੋ ਇਹ ਤਾਂ ਫਾਰਮੈਟ ਹੀ ਹੁੰਦੀ ਉੱਥੇ ਨਾਲ ਅੱਜ ਇਹਨਾਂ ਨੇ 30 ਲੱਖ ਰੁਪਏ ਦਾ ਚੈੱਕ ਵੀ ਡੋਨੇਟ ਕੀਤਾ ਇਸ ਪਵਿੱਤਰ ਸਥਾਨ ਨੂੰ ਸੋ ਮੈਂ ਧੰਨਵਾਦ ਵੀ ਕਰਦਾ ਗਾਂ ਵੀ ਆਸ ਰੱਖਣੀ ਕਿਉਂਕਿ ਸਾਡੇ ਬਹੁਤ ਸਾਰੇ ਅਕਾਊਂਟਸ ਬਹੁਤ ਸਾਰੀਆਂ ਬ੍ਰਾਂਚਾਂ ਦੇ ਅਕਾਊਂਟਸ ਬੱਕ ਬੱਕ ਬੈਂਕਾਂ ਚੱਲਦੇ ਆ ਤੇ ਅਸੀਂ ਹਮੇਸ਼ਾ ਹੀ ਪ੍ਰਾਇੋਰਟੀ ਦਿੰਦੇ ਇੰਟਰਨੈਸ਼ਨਲ ਜਿਹੜੀਆਂ ਵੱਡੀਆਂ ਬੈਂਕਾਂ ਤੋਂ ਮੈਂ ਫਿਰ ਇੱਕ ਵਾਰ ਦਿਲੀਆਂ ਦਿਖਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਸਾਡੇ ਸ਼ੌਮਣੇ ਕੁਆਇਟਰੀ ਦੇ ਜਨਸ ਕਪਰ ਸਪੀਰ ਸਿੰਘ ਜੀ ਮੰਡ ਸਰਦਾਰ ਤੇਂਦਰ ਸਿੰਘ ਜੀ ਮਹਿਤਾ ਸਰਦਾਰ ਪੰਜਾਬ ਸਿੰਘ ਜੀ ਸਰਦਾਰ ਭਵਨ ਸਿੰਘ ਜੀ ਸਿਆਲਕਾ ਸਰਦਾਰ ਸਰਜੀਤ ਸਿੰਘ ਜੀ ਪਟੇਵੰਦ ਤੇ ਮੈਨੇਜਰ ਦਰਬਾਰ ਸਾਹਿਬ ਪਹੁੰਚਿਆ ਸਾਰਿਆਂ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਬਹੁਤ-ਬਹੁਤ ਧੰਨਵਾਦ पंजाब में हमारे पंजाब नेशनल बैंक की टोटल पाँच सौ छप्पन शाखा है और इस पवित्र मंदिर परिसर के भीतर हमारी एक छोटी शाखा थी और आज इस शाखा का विस्तार किया गया रिनोवेशन के बाद आज हमने इसका उद्घाटन किया मैं बहुत बहुत आभार प्रकट करता हूँ श्रीमणि गुरुवारा प्रबंधक कमेटी के जो चीफ हैं और सारे कार्यकारिणी के जो मेंबर्स हैं उनके सहयोग से ये सारी चीज़ें आज यहाँ संपन्न हुई हैं और मैं अपने पीएनबी के सारे साथियों से रिक्वेस्ट करूँगा कि वहाँ आने वाले जितने भी आते हैं लोग उनका बैंक की तरफ से उनका स्वागत करें और जो भी बैंकिंग की सुविधा होती है उनको मुहैया कराने का प्रयास करें और आज हमारा जो यहाँ विजिट है इसके तहत आज हम यहाँ के उद्योगपतियों से मिलने वाले हैं एम के जो इंटरप्रेन्योर्स हैं उनके साथ हमारी एक चर्चा होने वाली है और हम जानने का प्रयास करेंगे कि हम पंजाब के भीतर और कैसे जो भारत सरकार की जो विभिन्न नीतियां हैं जो विभिन्न स्कीम्स हैं एम की स्कीम्स उनको हम कैसे बिल्कुल आम आदमी तक पहुंचाने का हम प्रयास करें तो इसी संबंध में मेरी आज यह विजिट है बहुत बहुत धन्यवाद आपका